ਹੈਲੋ ਦੋਸਤੋ, ਕੀ ਹਾਲ ਹੈ ਜੀ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Job Alert Ishan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਕੋਈ ਵੀ ਭਰਤੀ ਰਿਲੇਟਡ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਮੈਂ ਉਸ ਦੀ ਜਾਣਕਾਰੀ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦਿੰਦਾ ਹਾਂ ਜੀ। ਮੈਂ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਰਿਕੁਆਇਰਮੈਂਟ ਨੋਟੀਫਿਕੇਸ਼ਨ ਲੈ ਕੇ ਆਇਆ ਹਾਂ ਜੀ। ਦੋਸਤੋ, ਪੰਜਾਬ ਆਂਗਣਵਾੜੀ ਭਰਤੀ ਦੋ ਹਜ਼ਾਰ ਤੇਈ ਦੇ ਲਈ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਇਹ ਜੋ ਭਰਤੀ ਹੈ ਜੀ, ਇਹ ਸਿੱਧੀ ਭਰਤੀ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਦੇ ਲਈ ਅਪਲਾਈ ਤੁਸੀਂ ਆਫਲਾਈਨ ਕਰਨਾ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਦੇ ਲਈ ਕੇਵਲ ਇੰਟਰਵਿਊ ਦੇ ਆਧਾਰ ਤੇ ਹੀ ਤੁਹਾਡੀ ਸਿਲੈਕਸ਼ਨ ਕੀਤੀ ਜਾਵੇਗੀ ਜੀ। ਇਹਨਾਂ ਪੋਸਟਾਂ ਦੇ ਲਈ ਜੋ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ ਜੀ, ਉਹ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੁਹਾਨੂੰ ਤਨਖਾਹ ਦਿੱਤੀ ਜਾਵੇਗੀ ਜੀ। ਜੋ ਪੰਜਾਬ ਦੇ ਉਮੀਦਵਾਰ ਨੇ ਜੀ, ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਹੈ ਜੀ। ਤੁਸੀਂ ਸਾਰਿਆਂ ਨੇ ਇਸ ਦੇ ਲਈ ਅਪਲਾਈ ਜ਼ਰੂਰ ਕਰਨਾ ਹੈ ਜੀ, ਜਿਹੜੇ ਵੀ ਕੈਂਡੀਡੇਟਸ ਇਸ ਦੇ ਲਈ ਐਲੀਜੀਬਲ ਨੇ ਜੀ। ਇਸ ਨੋਟੀਫਿਕੇਸ਼ਨ ਵਿੱਚ ਕੀ ਕੁਝ ਦੱਸਿਆ ਗਿਆ ਹੈ, ਮੈਂ ਸਾਰਾ ਕੁਝ ਇਸ ਵੀਡੀਓ ਵਿੱਚ ਦੱਸਾਂਗਾ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤਾਂ ਕਿ ਤੁਹਾਡੇ ਤੋਂ ਕੋਈ ਵੀ ਜਾਣਕਾਰੀ ਅਧੂਰੀ ਨਾ ਰਹਿ ਜਾਵੇ। ਸੋ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਤੁਹਾਨੂੰ ਹਰ ਇੱਕ ਨੋਟੀਫਿਕੇਸ਼ਨ ਮਿਲਦਾ ਰਹੇ, ਤਾਂ ਜੋ ਸਮਾਂ ਰਹਿੰਦੇ ਹੀ ਤੁਸੀਂ ਇਸ ਦੇ ਲਈ ਅਪਲਾਈ ਕਰ ਸਕੋ। ਸੋ ਆਓ ਹੁਣ ਆਪਾਂ ਚੱਲਦੇ ਹਾਂ ਜੀ ਰਿਕੁਆਇਰਮੈਂਟ ਅਪਡੇਟ ਦੇ ਉੱਪਰ। ਲਓ ਦੋਸਤੋ, ਅਸੀਂ ਆ ਚੁੱਕੇ ਹਾਂ ਜੀ ਇਹਨਾਂ ਦੇ ਨੋਟੀਫਿਕੇਸ਼ਨ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਜੀ ਕਿ Director Social Welfare, Women and Child Development, Chandigarh ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਪੰਜ ਇੱਕ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ ਜੀ, ਠੀਕ ਹੈ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਜੀ ਕਿ ਇਹ ਪੋਸਟਾਂ ਪ੍ਰੋਪਰਲੀ ਕੰਟਰੈਕਟ ਬੇਸ ਦੇ ਉੱਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। Under State Project Management Unit, under Saksham Anganwadi and Poshan ਦੇ ਤਹਿਤ ਇਹ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਜੀ ਕਿ ਪੋਸਟਾਂ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਪੋਸਟ ਹੈ ਜੀ ਅਕਾਊਂਟੈਂਟ ਦੀ, ਪੋਸਟ ਹੈ ਜੀ ਇੱਕ, ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ ਜੀ, ਠੀਕ ਹੈ ਜੀ। ਦੋਸਤੋ, ਤੁਸੀਂ ਕੁਆਲੀਫਿਕੇਸ਼ਨ, ਐਕਸਪੀਰੀਅੰਸ ਆਦਿ ਦੀ ਡਿਟੇਲ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਪ੍ਰਾਪਤ ਕਰ ਸਕਦੇ ਹੋ ਜੀ, ਠੀਕ ਹੈ ਜੀ। ਵੈਬਸਾਈਟ ਇਹਨਾਂ ਨੇ ਇੱਥੇ ਮੈਂਸ਼ਨ ਕੀਤੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਦੋਸਤੋ, ਇਹਨਾਂ ਪੋਸਟਾਂ ਦੇ ਲਈ ਅਪਲਾਈ ਤੁਸੀਂ ਕਰਨਾ ਕਿਵੇਂ ਹੈ ਜੀ? ਦੋਸਤੋ, ਤੁਸੀਂ ਆਪਣਾ ਕੰਪਲੀਟ ਬਾਇਓਡਾਟਾ, ਸੀਵੀ, ਆਲ ਸੰਬੰਧਿਤ documents, passport size photographs, attested copies, qualification ਅਤੇ ਐਕਸਪੀਰੀਅੰਸ ਦੀਆਂ ਨਾਲ ਲਗਾ ਕੇ ਤੁਸੀਂ ਭੇਜ ਦੇਣਾ ਜੀ Director Social Welfare, Women and Child Development, Town Hall Extension Building, third floor, Sector ਸਤਾਰਾਂ ਸੀ, ਚੰਡੀਗੜ੍ਹ ਦੇ ਐਡਰੈਸ ਤੇ ਤੁਸੀਂ ਭੇਜ ਦੇਣਾ ਜੀ, ਠੀਕ ਹੈ ਜੀ। ਪੰਜ ਇੱਕ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ, ਠੀਕ ਹੈ ਜੀ। ਪੰਜ ਇੱਕ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਆਪਣੀਆਂ ਐਪਲੀਕੇਸ਼ਨਾਂ ਭੇਜ ਸਕਦੇ ਹੋ ਜੀ। ਇੰਟਰਵਿਊ ਅਟੈਂਡ ਕਰਨ ਦੇ ਲਈ ਤੁਹਾਨੂੰ ਕੋਈ ਟੀ ਏ ਡੀ ਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ।
ਦੋਸਤੋ, ਇਸ ਭਰਤੀ ਦੇ ਰਿਗਾਰਡਿੰਗ ਜੇਕਰ ਕੋਈ ਵੀ ਸੋਧ ਕੀਤੀ ਜਾਂਦੀ ਹੈ ਜੀ, ਤਾਂ ਉਸ ਦੀ ਜਾਣਕਾਰੀ ਇਹਨਾਂ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਵੇਗੀ ਜੀ, ਠੀਕ ਹੈ ਜੀ। ਦੋਸਤੋ, ਭਰਤੀ ਨੂੰ ਰੱਦ ਕਰਨ ਜਾਂ ਪੋਸਟਪੋਨ ਕਰਨ ਦਾ ਅਧਿਕਾਰ ਡਿਪਾਰਟਮੈਂਟ ਕੋਲ ਰਾਖਵਾਂ ਹੋਵੇਗਾ ਜੀ। ਦੋਸਤੋ, ਜਿਹੜੇ ਉਮੀਦਵਾਰ ਯੋਗ ਪਾਏ ਜਾਣਗੇ ਜੀ, ਉਹਨਾਂ ਨੂੰ ਕਾਲ ਦੁਆਰਾ ਇੰਟਰਵਿਊ ਵਾਸਤੇ ਸੂਚਿਤ ਕਰ ਦਿੱਤਾ ਜਾਵੇਗਾ ਜੀ, ਠੀਕ ਹੈ ਜੀ, ਜਿਸ ਦੇ ਵਿੱਚ ਡੇਟ ਅਤੇ ਸਮਾਂ ਮੈਂਸ਼ਨ ਕੀਤਾ ਜਾਵੇਗਾ ਜੀ। ਦੋਸਤੋ, ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹਨਾਂ ਨੇ ਆਪਣਾ ਮੋਬਾਈਲ ਨੰਬਰ ਇੱਥੇ ਮੈਂਸ਼ਨ ਕੀਤਾ ਹੈ ਜੀ, ਇਸ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਐਡਰੈਸ ਇੱਕ ਵਾਰ ਫਿਰ ਤੋਂ ਦੱਸ ਦਿੰਦਾ ਹਾਂ ਜੀ ਮੈਂ, Town Hall Extension Building, third floor, sector ਸਤਾਰਾਂ ਸੀ, ਯੂਟੀ ਚੰਡੀਗੜ੍ਹ ਦੇ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜ ਦੇਣੇ ਨੇ ਜੀ, ਠੀਕ ਹੈ ਜੀ। ਸੋ ਇਹ ਸੀ ਜੀ ਅੱਜ ਦਾ ਨੋਟੀਫਿਕੇਸ਼ਨ। ਸੋ ਉਮੀਦ ਕਰਦਾ ਹਾਂ ਜੀ ਕਿ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਜੀ। ਸੋ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ।